ਪਹਿਲਗਾਮ ਆਤੰਕੀ ਹਮਲੇ ਤੋਂ ਬਾਅਦ ਸੁਰੱਖਿਆ ਬਲਾਂ ਨੇ ਅੱਤਵਾਦੀ ਨੈਟਵਰਕ ਤੇ ਆਪਣੀ ਕਾਰਵਾਈ ਜਾਰੀ ਰੱਖਦਿਆਂ ਹੋਇਆਂ ਦੋ ਹੋਰ ਅੱਤਵਾਦੀਆਂ ਦੇ ਘਰ ਢਾਹ ਦਿੱਤੇ। ਐਤਵਾਰ ਨੂੰ ਦੋ ਅੱਤਵਾਦੀਆਂ ਦੇ ਘਰ ਢਾਏ ਗਏ। ਅਧਿਕਾਰੀਆਂ ਅਨੁਸਾਰ ਬਾਂਦੀਪੋਰਾ ਜ਼ਿਲ੍ਹੇ ਵਿੱਚ ਲਸ਼ਕਰ ਤੋਇਬਾ ਦੇ ਅੱਤਵਾਦੀ ਜਮੀਲ ਅਹਿਮਦ ਦਾ ਘਰ ਢਾਇਆ ਗਿਆ, ਜੋ ਕਿ ਦੋ ਹਜ਼ਾਰ ਸੋਲਾਂ ਤੋਂ ਇੱਕ ਸਰਗਰਮ ਅੱਤਵਾਦੀ ਹੈ। ਇਸੇ ਤਰ੍ਹਾਂ ਪੁਲਵਾਮਾ ਜ਼ਿਲ੍ਹੇ ਵਿੱਚ ਸਰਗਰਮ ਅੱਤਵਾਦੀ ਆਮਿਰ ਨਜ਼ੀਰ ਦਾ ਘਰ ਢਾਇਆ ਗਿਆ। ਇਸ ਤੋਂ ਪਹਿਲਾਂ ਅੱਤਵਾਦੀ ਅਹਿਸਾਨ ਉਲ ਹਕ, ਲਸ਼ਕਰ ਤੋਇਬਾ ਦਾ ਚੋਟੀ ਦਾ ਕਮਾਂਡਰ ਸ਼ਾਹਿਦ ਅਹਿਮਦ, ਜ਼ਾਕਿਰ ਅਹਿਮਦ ਗਨੀ, ਅਦਨਾਨ ਸ਼ਫੀ, ਅੱਤਵਾਦੀ ਫਾਰੂਕ ਤੇਦਵਾ ਅਤੇ ਆਦਿਲ ਹੁਸੈਨ ਅਤੇ ਆਸਿਫ ਸ਼ੇਖ ਦੇ ਘਰਾਂ ਨੂੰ ਢਾਇਆ ਗਿਆ। ਇਸੇ ਤਰੀਕੇ ਨਾਲ ਘਰ ਨੂੰ ਢਾਹ ਕੇ ਅੱਤਵਾਦੀਆਂ, ਉਹਨਾਂ ਦੇ ਮਦਦਗਾਰਾਂ ਤੇ ਉਹਨਾਂ ਨੂੰ ਪਨਾਹ ਦੇਣ ਵਾਲਿਆਂ ਨੂੰ ਸੁਰੱਖਿਆ ਬਲਾਂ ਵੱਲੋਂ ਇੱਕ ਸਖਤ ਸੰਦੇਸ਼ ਦਿੱਤਾ ਗਿਆ ਹੈ ਕਿ ਉਹਨਾਂ ਦਾ ਅੰਤ ਬਹੁਤ ਬੁਰਾ ਹੋਵੇਗਾ। ਕਸ਼ਮੀਰ ਵਾਦੀ ਵਿੱਚ ਤਰੇਹਠ ਅੱਤਵਾਦੀ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਗਈ ਹੈ ਤੇ ਪੰਦਰਾਂ ਸੌ ਤੋਂ ਵੱਧ ਸ਼ੱਕੀਆਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ। ਇਕੱਲੇ ਅਨੰਤਨਾਗ ਤੋਂ ਹੀ ਇੱਕ ਸੌ ਪਚੱਤਰ ਸ਼ੱਕੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸੁਰੱਖਿਆ ਏਜੰਸੀਆਂ ਨੇ ਸ਼੍ਰੀਨਗਰ ਤੇ ਹੋਰ ਕਈ ਥਾਵਾਂ ਤੇ ਅੱਤਵਾਦੀਆਂ ਤੇ ਉਹਨਾਂ ਦੇ ਸਮਰਥਕਾਂ ਦੇ ਠਿਕਾਣਿਆਂ ਤੇ ਛਾਪੇਮਾਰੀ ਕੀਤੀ। ਜੰਮੂ ਕਸ਼ਮੀਰ ਵਿੱਚ ਸਰਗਰਮ ਚੌਦਾਂ ਸਥਾਨਕ ਅੱਤਵਾਦੀਆਂ ਦੀ ਸੂਚੀ ਜਾਰੀ ਕੀਤੀ ਗਈ ਹੈ। ਇਹ ਅੱਤਵਾਦੀ ਲੌਜਿਸਟੀਕਲ ਅਤੇ ਜ਼ਮੀਨੀ ਸਹਾਇਤਾ ਪ੍ਰਦਾਨ ਕਰਨ ਤੋਂ ਇਲਾਵਾ ਪਾਕਿਸਤਾਨੀ ਅੱਤਵਾਦੀਆਂ ਨੂੰ ਸੁਰੱਖਿਆ ਪਨਾਹ ਵੀ ਪ੍ਰਦਾਨ ਕਰਦੇ ਹਨ।